पता है जो कई यूट्यूबर है वो या फिर अलग अलग टाइप तो कुछ कुछ लिख के वीडियो यूट्यूब पर डालता है। अपने पता है हेटर्स जितने ज्यादा ज्यादा हम आगे जाना है उतने ज्यादा ज्यादा हमारे बढ़न लग रहे। पहला नहीं थे इतने, अब ज्यादा बढ़ गए।
ਨੂੰ ਆਉਣ ਦੇ। ਬਾਈ ਗੁਰੂ ਵੀਰ ਹੈਗਾ ਆਪਣਾ ਯਾਰ, ਠੀਕ ਆ? ਤੇ ਯਾਰ ਭਾਵੇਂ ਚੰਗਾ ਹੋਵੇ ਭਾਵੇਂ ਮਾੜਾ ਹੋਵੇ, ਜਿਹੜਾ ਮੇਰੇ ਯਾਰ ਨੂੰ ਤਿੰਨ ਪੰਜ ਕਹੂ ਮੈਂ ਤਾਂ ਠੋਕ ਦੂੰ। ਭਾਵੇਂ ਉਹ ਉਹ ਭਾਵੇਂ ਕਿਸੇ, ਚੱਲ ਜਿਹੜਾ ਮੇਰਾ ਯਾਰ ਸੀ ਉਹਦਾ ਭਾਵੇਂ ਭਰਾ ਹੋਵੇ, ਉਹ ਆਪਣੀ ਬਾਈ ਨਿਸ਼ੂ ਨਾਲ ਫੁੱਲ ਬਣਦੀ ਸੀ, ਠੀਕ ਆ?
ਨਹੀਂ, ਉਹ ਬੰਦਾ ਭਗਤ ਆ ਯਾਰ।
ਉਹ ਆਪਣੇ ਭਰਾ ਵਰਗਾ ਸੀਗਾ, ਉਹ ਹੁਣ ਨਹੀਂ ਰਿਹਾ। ਬਾਕੀ ਉਹ ਉਹਦਾ ਕੋਈ ਚੱਕਰ ਨਹੀਂ, ਹੋਰ ਜਿਹੜਾ ਮਰਜ਼ੀ ਹੋਵੇ, ਲੀਲੀ ਫੀਲੀ, ਭਾਵੇਂ ਚਾਰ ਮਿਲੀਅਨ ਸਬਸਕ੍ਰਾਈਬਰ ਹੋਣ ਭਾਵੇਂ ਪੰਜ ਹੋਣ, ਆਪਾਂ ਕਿਸੇ ਤੋਂ ਦਬਦੇ ਨਹੀਂ। ਪਰ ਗੁਰੂ ਵੀਰ ਮੇਰੇ ਯਾਰ ਨੂੰ ਕਿਸੇ ਨੇ ਮਾੜਾ ਨਹੀਂ ਬੋਲਣਾ, ਨਹੀਂ ਮੈਂ ਸਾਰੇ ਠੋਕ ਦੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਦੋਸਤੋ ਤੁਸੀਂ ਸਾਡੀ ਵੀਡੀਓ ਦੀ ਸਟਾਰਟਿੰਗ ਤੇ ਦੇਖੀ ਹੀ ਹੋਵੇਗੀ, ਜਿਸ ਦੇ ਵਿੱਚ Nishu deshwal ਕੁਝ ਕਹਿ ਰਹੇ ਨੇ। ਤੇ ਦੋਸਤੋ ਇਹ ਵੀਡੀਓ ਹੁਣ ਸ਼ੇਅਰ ਕੀਤੀ ਹੈ Rohit deshwal ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੋਂ, ਕਿਉਂਕਿ ਰੀਸੈਂਟਲੀ Parcha Song ਆਇਆ ਹੈ ਗੋਲਡ ਸਮਿਥ ਦਾ, ਤੇ ਜਿਸ ਨੂੰ ਲੈ ਕੇ ਕਾਫੀ ਜ਼ਿਆਦਾ ਕੰਟਰੋਵਰਸੀ ਹੋ ਰਹੀ ਹੈ। ਅਤੇ ਦੋਸਤੋ ਇਸ ਦੇ ਨਾਲ ਨਾਲ ਗੋਲਡ ਸਮਿਥ ਨੇ, ਯਾਨੀ ਕਿ Lucky goldsmith ਨੇ ਇਹ ਵੀ ਕਹਿ ਦਿੱਤਾ ਹੈ ਕਿ ਮੇਰਾ ਅਗਲਾ ਗਾਣਾ ਵੀ ਤਿਆਰ ਹੈ, ਜੋ ਕਿ ਅਸੀਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਵਿਖਾਵਾਂਗੇ। ਤੇ ਦੋਸਤੋ ਕਈ ਲੋਕੀ ਸਾਨੂੰ ਕਹਿੰਦੇ ਨੇ ਕਿ ਤੁਸੀਂ ਇੱਕੋ ਕੰਟੈਂਟ ਦਿਖਾਉਂਦੇ ਹੋ, ਬਟ ਤੁਸੀਂ ਆਪ ਜਾ ਕੇ ਪਿੱਛੇ ਦੇਖ ਲਿਓ, ਸਾਰੀ Videos ਦੇ ਵਿੱਚ ਮੇਰਾ ਕੰਟੈਂਟ ਯੂਨੀਕ ਹੀ ਹੋਏਗਾ। ਅਤੇ ਦੋਸਤੋ ਗੱਲ ਤਾਂ ਐਂ ਬਣਦੀ ਹੈ ਕਿ ਤੁਸੀਂ ਲਾਸਟ ਤੱਕ ਸੁਣੋ, ਪਰ ਸੁਣਦੇ ਨਹੀਂ।